ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬਹਿਲਾ, ਤਹਿਸੀਲ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ, ਪ੍ਰਗਟ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ ਹੈ। ਇੱਕ ਤੋਕੜ ਗੱਭਣ ਆ ਤੇ ਦੋ ਬੱਚੇ ਤੋਂ ਬਿਨਾਂ ਆ। ਤੇ ਬਾਕੀ ਹੁਣ ਗੱਲਬਾਤ ਕਰਦੇ ਆ ਵੀਰ ਜੀ ਉਹਨਾਂ ਨਾਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ, ਭਾਵੇਂ ਜ਼ਿਆਦਾ ਮੁੱਲ ਵਾਲੀ ਆ ਤੇ ਭਾਵੇਂ ਥੋੜੇ ਮੁੱਲ ਵਾਲੀ ਆ, ਤੇ ਭਾਵੇਂ ਕੋਈ ਦੂਰ ਦਾ ਵਾ ਤੇ ਕੋਈ ਭਾਵੇਂ ਲਾਗੇ ਦਾ ਵਾ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ।
ਵਾਹਵਾ ਟਾਈਮ ਪਾ ਹੀ ਦਿੰਦੇ ਜੇ ਫਿਰ।
ਟਾਈਮ ਇਦਾਂ ਹੀ ਆ ਜੀ ਫਿਰ।
ਅੱਜ ਵੀ ਧੱਕੇ ਨਾਲ ਦਰਸ਼ਨ ਹੋ ਗਏ ਆ ਤੁਹਾਡੇ।
ਤੁਸੀਂ ਆਂਦੇ ਹੋ ਟਾਈਮ ਨਹੀਂ, ਤੇ ਮੈਂ ਕਿਹਾ ਚੱਲ ਆ ਜਾਓ 2 ਮਿੰਟ, ਹੁਣ ਲਾਗੇ ਉੱਥੇ ਆਂਦੇ ਆਏ ਹੋ।
ਲਾਗੇ ਆਏ ਸੀ ਤੇ ਫਿਰ ਤੁਸੀਂ ਕਿਹਾ ਵੀ ਚਲੋ ਜਿਹੜੀਆਂ ਹੈਗੀਆਂ ਵਾ ਪਾ ਦਈਏ ਇੱਕ ਵਾਰੀ।
ਹਾਂਜੀ ਹਾਂਜੀ। ਹਾਂ ਹਾਂ ਹਾਂਜੀ।
ਇਹ ਚਲੋ ਰੌਣਕ ਮੇਲਾ ਹੀ ਆ ਕਿ ਦਰਸ਼ਨ ਵੀਰਾਂ ਭਰਾਵਾਂ ਦੇ ਦਰਸ਼ਨ ਹੋ ਜਾਂਦੇ ਇਸ ਤਰ੍ਹਾਂ ਹੀ।
ਹਾਂਜੀ ਹਾਂਜੀ। ਇਦਾਂ ਹੀ ਆ ਜੀ, ਨਾਲੇ ਭੈਣ ਭਰਾ ਉਡੀਕਦੇ ਰਹਿੰਦੇ ਆ ਵੀ ਵੀਡੀਓ ਨਹੀਂ ਪਾਉਂਦੇ।
ਠੀਕ ਆ, ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਆਹੋ। ਨਾਂ ਪ੍ਰਗਟ ਸਿੰਘ ਜੀ, ਪਿੰਡ ਬਹਿਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
8728073597।
ਠੀਕ ਹੈ।
ਹਾਂਜੀ।
ਤੇ ਆਹ ਤੋਕੜ ਗੱਭਣ ਜੇ, ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂਜੀ ਹਾਂਜੀ, ਇਹ ਤੋਂ ਇਹ 3 ਮਹੀਨਿਆਂ ਦੀ, ਇਹਨੂੰ ਚੌਥਾ ਮਹੀਨਾ ਲੱਗਣਾ ਜੀ 17 ਤਰੀਕ ਨੂੰ।
ਤੇ ਦੁੱਧ?
ਉਹ 17 ਨੂੰ ਕਹਤਾ, 7 ਤਰੀਕ ਨੂੰ।
ਅੱਛਾ
7 ਤਰੀਕ ਨੂੰ ਚੌਥਾ ਮਹੀਨਾ, ਦੁੱਧ 8 ਕਿਲੋ।
ਠੀਕ, ਉਹ ਤਰ੍ਹਾਂ ਹੈ ਠੰਡੀ ਧੀਰੀ ਆ ਹਨਾ?
ਠੰਡੀ ਕੇ ਕੋਈ ਗੱਲ ਹੀ ਨਹੀਂ ਆ, ਬਹੁਤ ਠੰਡੀ ਆ।
ਤਰ੍ਹਾਂ ਸਿੰਗ ਇਹਦੇ ਹੈਗੇ ਆ ਤੇ ਪਰ ਹੈ ਉਹ ਤਰ੍ਹਾਂ ਠੰਡੀ ਆ।
ਸਿੰਗ ਹੈਗੇ ਆ ਜੀ, ਸਿੰਗ ਮਾਰਦੀ ਮੂਰਦੀ ਨਹੀਂ। ਹਾਂ, ਹੈਗੀ ਠੰਡੀ ਆ।
ਖੋਲੋ ਫਿਰ ਤੋਰੀਏ ਇੱਕ ਵਾਰੀ ਇਹਨੂੰ। ਬਾਕੀ ਆ ਕੁੱਤੀ ਸੂਈ ਵੀਰ ਜੀ ਹੁਣਾਂ ਦੀ ਤੇ ਬੜੇ ਪਿਆਰੇ ਜਿਹੇ ਬੱਚੇ ਆ ਸਾਰੇ।
ਇਹਨੇ ਲੈਣਾ ਹੋਵੇ ਤੇ ਬੋਲ ਦੋ।
ਤੇ ਜੇ ਕਿਸੇ ਨੇ ਲੈਣਾ ਹੋਵੇ ਤੇ ਇਹਨਾਂ ਬਾਰੇ ਵੀ ਪੁੱਛ ਸਕਦਾ ਹੈ।
ਹਾਂ, ਲੈ
ਕੁੱਤੀ ਵੀ ਹੁਣ ਇੱਥੇ ਤੁਰੀ ਫਿਰਨ ਦੀ ਸੀ, ਉਹ ਵੀ ਤੁਹਾਨੂੰ ਦਿਖਾ ਦਿਆਂਗੇ। 5 ਬੱਚੇ ਆ, ਆਜੋ ਲੈ ਆਓ।
ਤੋਰੀਏ। ਬਾਕੀ ਸੀਲ ਠੰਡੀ ਆ ਜੀ, ਕੋਈ ਮਾਰਨ ਮੂਰਨ ਵਾਲਾ ਕੰਮ ਨਹੀਂ ਹੈਗਾ।
ਠੀਕ, ਬਸ ਇਹ ਆ ਵੀ ਇਹਦੇ ਕਿਸੇ ਨੇ ਸਿੰਗ ਹੀ ਨਹੀਂ ਦਿਖਾਏ
ਹਾਂ, ਸਿੰਗ ਨਹੀਂ ਲਗਾਏ, ਵੈੜ ਵੱਡੀ ਆ ਜੀ।
ਤੇ ਉਸ ਤਰ੍ਹਾਂ ਰੰਗ ਰੂਪ ਦੀ ਕੱਦ ਕਾਠ ਦੀ ਚੰਗੀ ਆ।
ਹਾਂ, ਦੁੱਧ ਨੂੰ ਵੀ ਚੰਗੀ ਆ ਜੀ, ਦੁੱਧ ਵੀ ਬੜਾ ਕਰਦੀ ਰਹੀ, ਸੱਜਰ ਸੂੰਦੀ ਆ, 17-18 ਕਿਲੋ ਦੁੱਧ ਆ।
ਠੀਕ ਆ, ਚਲੋ ਲੈ ਜਾਓ ਫਿਰ।
ਹਾਂ, ਬਾਕੀ
ਬਾਕੀ ਜੇ ਨੱਥ ਵੀ ਇਹਦੀ ਉਸ ਤਰ੍ਹਾਂ ਹੀ ਪਈ ਜਿਸ ਤਰ੍ਹਾਂ ਪਿਛਲੇ ਘਰ ਦੀ ਪਈ ਆ, ਝੱਬੂ ਪਾਉਂਦੇ ਸੀ ਤੇ ਉਹਨਾਂ ਚਿਰ ਨਾਲ ਫਿਰ ਟਾਈਮ ਵਾਹਵਾ ਹੋਈ ਜਾਂਦੇ ਆ।
ਤੇ ਕਿੰਨਾ ਫਿਰ ਵੀਰ ਜੀ ਰੱਖੀ ਇਹਦਾ ਮੁੱਲ?
ਮੁੱਲ ਜੀ ਇਹਦਾ ਕਰਦੇ ਆ 27,000।
ਅੱਛਾ, ਤੇ ਦੇਣੀ ਕਿੰਨੇ ਦੀ ਆਪਾਂ ਇਹ?
ਹਾਂਜੀ, ਦੇ ਦਈਏ 24,000 ਦੀ।
ਛੋਟ ਛਾਟ ਹੋਰ ਹੋ ਜੂਗੀ ਮੌਕੇ ਤੇ।
ਕਰਦਾ ਕੋਈ ਨਹੀਂ, ਕੋਈ ਫੋਨ ਲਾਵੇ। ਬਾਕੀ ਚੈੱਕ ਪਾਸ ਆ, ਕਿਸੇ ਨੇ ਕਰਾਉਣੀ ਹੋਵੇ ਕਰਾ ਸਕਦਾ।
ਤੇ ਦੁੱਧ ਕਿੰਨਾ ਦਿੰਦੀ ਆ ਨਾ?
ਦੁੱਧ 9 ਤੋਂ 10 ਕਿਲੋ ਹੋਊਗਾ ਹੁਣ ਜੀ।
ਹੈਗਾ ਪੱਕਾ ਦੁੱਧ ਇੰਨਾ?
ਹਾਂ, ਚਵਾ ਦਾਂਗੇ ਇੱਥੇ ਕਿ।
ਅੱਛਾ।
ਹਾਂ, ਬਾਕੀ 16 17 18 ਕਿਲੋ ਦੁੱਧ ਕੱਢਿਆ ਨੇ ਪਹਿਲਾਂ ਨੇ, ਗਾਂ ਦੂਜੇ ਸੂਏ ਨੂੰ ਗੱਭਣ ਆ।
ਅੱਛਾ, ਠੀਕ ਆ,
ਬਾਕੀ ਸੀਲ ਠੰਡੀ, ਉਹੋ ਜਿਹੀ ਸ਼ੂਕਰ ਸ਼ਾਕਰ ਨਹੀਂ ਹੈਗੀ, ਜਿੱਦਾਂ ਮਰਜ਼ੀ ਕੋਈ ਚੋਵੇ।
ਠੀਕ ਆ।
ਥੋੜੀ ਡਰਦੀ ਆ ਆਈ ਹੋਈ ਦਾ ਕਰਕੇ।
ਤੇ ਬਾਕੀ ਥਣ ਵੀ ਚੰਗਾ ਲੱਗਾ ਵਾ ਚਲੋ।
ਹਾਂ,
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਜੇ, ਇਹਦੇ ਕੋਲ ਦੁੱਧ ਕਿੰਨਾ ਜੇ?
ਇਹ ਥੱਲੇ 5 5.5 ਕਿਲੋ ਆ ਜੀ ਜਿਹੜਾ ਸਹੀ ਹੈ।
ਇਹਦਾ ਬੱਚਾ ਨਹੀਂ ਹੈਗਾ ਨਾ, ਤੋਕੜੀ ਆ।
ਇਹ ਤੋਕੜ ਆ ਜੀ। ਹਾਂਜੀ,
ਤੋਰੋ ਫਿਰ ਇਹਨਾਂ ਨੂੰ, ਤੋਰ ਦੋ।
ਇਹ ਜਰਸੀ ਆ ਜੀ,
ਇਹ ਆ ਵੀ ਚਲੋ ਕਿਸੇ ਵੀਰ ਦਾ ਚਾਹ ਪਾਣੀ ਤਾਂ ਸਾਰੀ ਜਾਊਗੀ।
ਪਹਿਲਾ ਸੂਆ ਜੀ ਇਹ ਵੀ।
5 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਚਲੋ ਇਹ ਵੀ ਸਾਰਾ ਸਿਆਲ ਸਿਆਲ ਚਲੋ ਕਿਸੇ ਵੀਰ ਦਾ ਚਾਹ ਪਾਣੀ ਤਾਂ ਸਾਰ ਦੂਗੀ। ਬਾਕੀ ਇਹਨਾਂ ਦਾ ਦੁੱਧ ਵੀ ਸੰਘਣਾ ਹੁੰਦਾ ਹੈ। ਤੇ ਇਹਦਾ ਮੁੱਲ ਫਿਰ?
ਮੁੱਲ ਜੀ ਇਹਦਾ 14,000 ਕਰਦੇ ਆ।
ਅੱਛਾ,
ਦੁੱਧ 5.5 6 ਕਿਲੋ ਆ ਜੀ। ਕੋਈ ਪੰਪ ਦੇ ਦਾਂਗੇ ਜੀ ਇਹ 13,000 ਦੀ।
ਤੇ ਦੇਣੀ ਕਿੰਨੇ ਦੀ ਆਪਾਂ ਇਹ? ਅੱਛਾ, 13,000 ਦੀ।
ਹਾਂਜੀ, ਕੋਈ ਨਹੀਂ ਕਰ ਦਾਂਗੇ, ਕੋਈ ਫੋਨ ਲਾਵੇ ਭੈਣ ਭਰਾ ਮੋੜ ਦੇ ਜੀ।
ਬਾਕੀ ਕਰ ਦੋਗੇ ਮਾਨਤਾਨ ਹੋਰ? ਠੀਕ ਹੈ ਜੀ।
ਹਾਂਜੀ,
ਆਹ ਦੇਖ ਸਕਦੇ ਜੀ, ਇੱਕ ਵਾਰੀ ਥੱਲੇ ਲੱਗ ਦਾ।
ਬਾਕੀ ਸੀਲ ਠੰਡੀ ਆ ਜੀ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਬਹੁਤ ਥੱਲੇ ਜਿੱਦਾਂ ਮਰਜ਼ੀ।
ਠੀਕ ਹੈ ਜੀ। ਤੇ ਹੁਣ ਇੱਕ ਜਿਹੜੀ ਐਂਡ ਤੇ ਰਹਿ ਗਈ, ਇਹ ਵੀ ਤੋਰ ਹੀ ਦਿਓ ਇੱਕ ਵਾਰੀ।
ਦੱਸਣੀ ਪੁੱਛ ਬਸ ਬਣੀ ਇਹਦੀ ਵੀ।
ਅੱਜ ਲੈ ਆ।
ਬਾਕੀ ਇਹ ਵੀ ਠੰਡੀ ਧੀਰੀ ਹੈ ਜੀ।
ਹੈਗੀ ਉਤਨੇ ਵੀ ਠੰਡੀ ਧੀਰੀ ਆ।
ਹਾਂਜੀ,
ਬਾਕੀ ਘਾਹ ਘੂਹ ਖਾਣ ਦੀ ਸ਼ੌਕੀਨ ਆ ਜਿਹੜੀ ਇਹ। ਲੈ ਜਾ।
ਡਰੀ ਜੀ, ਡਰੀ ਜਾਂਦੀਆਂ ਜੇ, ਡਰਦੀਆਂ ਤੁਹਾਡੇ ਤੋਂ। ਦੇਖੋ ਮਾੜਾ ਡਰਦੀ ਏ,
ਆਹ ਦੇਖ ਸਕਦੇ ਹਵਾਨਾ ਇਹਦਾ। ਦੱਸੀਏ ਇਹਦੇ ਬਾਰੇ ਵੀਰ ਜੀ ਫਿਰ।
ਦੱਸ ਦੇ। ਬਾਕੀ ਹੈਗੀ ਵੀ ਸੀਲ ਠੰਡੀ ਹੈ, ਡਰਦੀ ਹੈ ਥੋੜੀ ਤੁਹਾਡੇ।
ਠੰਡੀ ਧੀਰੀ ਲਿਆ ਉਤਰਾ, ਥੋੜਾ ਜਿਹਾ ਡਰਦੀ ਡਰਦੀ ਜੀ ਹੈ।
ਇਹਦੀ ਨਾ ਬੂਸ਼ੀ ਬਣਾਈ ਆ।
ਅੱਛਾ,
ਹਾਂਜੀ
ਬੂਸ਼ੀ ਆ ਇਹਦੀ।
ਹਾਂਜੀ, ਆ ਬੂਸ਼ੀ ਤੇ ਮਿਲਦੀ ਉਸ ਤਰ੍ਹਾਂ ਵੀ ਭਾਵੇਂ ਥੱਲੇ ਬਹਿ ਜਾਓ, ਕੁਛ ਨਹੀਂ ਆਂਦੀ, ਸੀਲ ਠੰਡੀ ਹੈ।
ਅੱਛਾ,
ਹਾਂਜੀ, ਹਾਂ,
ਬੁਸ਼ੀ ਗਾੜੀ ਰੱਖਣੀ ਪੈਂਦੀ ਹੈ ਇਹਦੀ।
ਭਾਵੇਂ ਉਸ ਤਰ੍ਹਾਂ ਵੀ ਮਿਲ ਪੈਂਦੀ ਆ।
ਠੀਕ ਆ।
ਬਾਕੀ ਇਹ ਆ ਵੀ ਆਪਾਂ ਬਣਾਇਆ ਸਬੂਤ।
ਠੀਕ ਆ। ਥੋੜਾ ਹੁਣ ਡਰੀ ਜਾਂਦੀ ਆ।
ਥੋੜਾ ਤੁਹਾਡੇ ਕੈਮਰੇ ਤੋਂ ਡਰਦੀ ਆ।
ਕਈ ਵਾਰੀ ਪਸ਼ੂ ਬਾਹਰਲੇ ਬੰਦੇ ਤੋਂ ਡਰ ਜਾਂਦਾ ਆ।
ਹਾਂਜੀ, ਬਾਕੀ ਸੀਲ ਠੰਡੀ, ਉਹੋ ਜਿਹੀ ਗੱਲ ਨਹੀਂ ਹੈਗੀ। ਤਾਂ
ਆਹ ਦੇ ਸਾਡੇ ਇਸ ਤਰ੍ਹਾਂ ਹੀ
ਡਰੀ ਜਾਂਦੀ ਜਾਂਦੀ ਆ। ਹੋ ਜਾ,
ਥੱਲੇ ਬਹਿ ਜਾਣਾ ਵਾ।
ਕੋਈ ਗੱਲ ਨਹੀਂ ਹੈ, ਏਦਾਂ ਜਿੱਦਾਂ ਮਰਜ਼ੀ ਪਾਓ।
ਠੀਕ ਆ।
ਉਹ ਤੁਹਾਡੇ ਕੈਮਰੇ ਤੋਂ ਡਰਦੀ ਆ ਨਾ ਥੋੜਾ ਜਿਹਾ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਉਤਰਾ ਇਹਦੇ ਕੋਲ?
ਦੁੱਧ 8 ਕਿਲੋ ਆ ਜੀ ਪੱਕਾ, 9 ਜੇ ਆਪਾਂ ਭਾਵੇਂ 9 8 ਹੀ ਲਾਓ ਤੁਸੀਂ ਪੱਕਾ।
ਹੈਗਾ ਪੱਕਾ? ਤੇ ਮੁੱਲ ਇਹਦਾ?
ਮੁੱਲ ਜੀ ਇਹਦਾ 23,000 ਕਰਦੇ ਆ।
23,000।
ਹਾਂਜੀ। ਇਹਨੂੰ ਇਹ ਸੂਈ ਜੀ 14 ਤਰੀਕ ਦੀ।
ਤੇ ਇਹ ਕਿੰਨੇ ਦੇ ਦੇਣੀ? ਅੱਛਾ।
ਹਾਂਜੀ, ਇਹਨੂੰ 20 ਕੁ ਦਿਨ ਹੋ ਗਏ ਆ।
ਠੀਕ ਹੈ।
ਇਹਦੀ ਭੂਸ਼ੀ ਬਣਾਈ ਇਸੇ ਕਰਕੇ ਸੱਜਰ ਆ। ਬਾਕੀ 20 ਦੀ ਦੇ ਦਾਂਗੇ, ਮਾਣ ਤਾਨ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂਗੇ, ਕਰ ਦਾਂਗੇ ਜੀ।
ਅੱਛਾ, ਕਰ ਦੋਗੇ ਵਿੱਚ ਮਾਨਤਾਨ? ਠੀਕ ਹੈ।
ਹਾਂਜੀ ਹਾਂਜੀ, ਦੱਸ ਦਿਓ।
ਤੇ ਉਹਨਾਂ ਬਾਰੇ ਵੀ ਦੱਸ ਦਈਏ।
ਆ ਜਾਓ ਓਏ।
ਹਾਂ, ਦੇਖ ਸਕਦੇ ਪੰਜ ਬੱਚੇ ਆ ਜਿਹੜੇ
ਪਪੀਰੀ ਜਾਂਦੇ ਆ ਜੀ।
ਪਪੇਰੀਆਂ ਨੇ ਆ ਜਿਹੜੇ ਬੱਚੇ ਕਾਫੀ ਖੂਬਸੂਰਤ ਆ। ਆਹ ਕੁੱਤੀ ਦੇ ਬੱਚੇ ਆ ਜਿਹੜੇ,
ਹਾਂਜੀ, ਇੱਧਰ ਆ। ਨੀ ਉਹਨੂੰ ਪਤਾ ਅੰਦਰ ਬੰਨਣ ਲੱਗੇ ਹੁਣ। ਆ ਜਾ, ਆ ਜਾਓ ਓਏ ਬਾਹਰ,
ਤੇ ਇੱਕੇ ਆਵਾਜ਼ ਤੇ ਭੱਜੇ ਆਉਂਦੇ ਸਾਰੇ।
ਆ ਜਾ, ਆ ਜਾ।
ਤੇ ਇਹਨਾਂ ਦਾ ਕੋਈ ਫੋਨ ਤੇ ਪੁੱਛ ਲਿਆ ਨਾ, ਜੋ ਵੀ ਹੈ ਕਿਸੇ ਵੀਰ ਨੂੰ ਕਿ ਪਸੰਦ ਆ।
ਹਾਂ
ਚਲੋ ਘਰੇ ਸੋਹਣੇ ਲੱਗਦੇ ਆ, ਚਿੱਟੇ ਰੰਗ ਦੇ ਆ ਸਾਰੇ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਕਿ ਪਸ਼ੂਆਂ ਦੇ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ। ਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।